ਦੋਸਤੋ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਸਪਾਲ ਸਿੰਘ ਹੈ। ਅੱਜ ਆਪਾਂ ਗੱਲ ਕਰਾਂਗੇ ਇਹਨਾਂ ਰੰਗ ਬਿਰੰਗੀਆਂ ਸਬਜ਼ੀਆਂ ਉੱਪਰ, ਜਿਸ ਨੂੰ ਕੁਦਰਤ ਨੇ ਸਪੈਸ਼ਲੀ ਇਨਸਾਨ ਵਾਸਤੇ ਡਿਜ਼ਾਈਨ ਕੀਤਾ ਹੈ, ਜਿਸ ਨੂੰ ਇਨਸਾਨ ਖਾ ਕੇ ਆਪਣੇ ਢਿੱਡ ਦੀ ਭੁੱਖ ਤਾਂ ਮਿਟਾਉਂਦਾ ਹੈ, ਨਾਲ ਨਾਲ ਸਰੀਰ ਵਾਸਤੇ ਜੋ ਜ਼ਰੂਰੀ ਵਿਟਾਮਿਨਸ, ਮਿਨਰਲਸ ਅਤੇ ਮਾਈਕਰੋ ਨਿਊਟ੍ਰੀਸ਼ਨ ਚਾਹੀਦੇ ਹਨ, ਉਹ ਵੀ ਪੂਰੇ ਹੁੰਦੇ ਹਨ, ਜਿਸ ਦੇ ਨਾਲ ਇਨਸਾਨ ਨੂੰ ਨਿਰੋਗ ਅਤੇ ਲੰਬੀ ਜ਼ਿੰਦਗੀ ਮਿਲ ਸਕੇ। ਇਕੱਲੀ ਸਬਜ਼ੀ ਦਾ ਵਪਾਰ ਰੋਜ਼ ਦਾ ਲੱਖਾਂ ਕਰੋੜਾਂ ਦਾ ਹੈ। ਵੱਧਦੀ ਹੋਈ ਜਨਸੰਖਿਆ ਕਾਰਨ ਸਬਜ਼ੀ ਦੀ ਡਿਮਾਂਡ ਨੂੰ ਕੁਦਰਤੀ ਤਰੀਕੇ ਨਾਲ ਪੂਰਾ ਨਹੀਂ ਕੀਤਾ ਜਾ ਸਕਦਾ। ਮੁਨਾਫਾਖੋਰਾਂ ਨੇ ਇਸ ਡਿਮਾਂਡ ਨੂੰ ਗੈਰ ਕੁਦਰਤੀ ਢੰਗ ਨਾਲ ਪੂਰਾ ਕਰਨ ਦੇ ਤਰੀਕੇ ਲੱਭ ਲਏ ਹਨ, ਜੋ ਤਰੀਕੇ ਹੀ ਬਹੁਤ ਡਰਾਉਣੇ ਅਤੇ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੇ ਹਨ। ਇਸ ਕੰਮ ਵਿੱਚ ਉਹਨਾਂ ਨੇ ਭੋਲੇ ਭਾਲੇ ਕਿਸਾਨਾਂ ਨੂੰ ਪੁੱਠੀ ਪੱਟੀ ਪੜ੍ਹਾ ਕੇ ਨਾਲ ਮਿਲਾ ਲਿਆ ਹੈ। ਮੈਂ ਉੱਥੇ ਤੁਹਾਡੇ ਕੋਲੋਂ ਮਾਫੀ ਮੰਗਾਂਗਾ, ਕਿਉਂਕਿ ਸਾਰੇ ਕਿਸਾਨ ਇੱਕੋ ਜਿਹੇ ਨਹੀਂ ਹੁੰਦੇ ਹਨ। ਬਹੁਤ ਸਾਰੇ ਕਿਸਾਨਾਂ ਦਾ ਜ਼ਮੀਰ ਅਜੇ ਵੀ ਜਾਗਦਾ ਹੈ, ਜਿਨ੍ਹਾਂ ਨੇ ਇਨਸਾਨੀਅਤ ਨੂੰ ਅਹਿਮੀਅਤ ਦਿੱਤੀ ਹੈ, ਪੈਸੇ ਨੂੰ ਨਹੀਂ। ਰਾਤੋਂ ਰਾਤ ਮੰਡੀ ਦੇ ਵਿੱਚੋਂ ਫੋਨ ਆ ਜਾਂਦਾ ਹੈ ਕਿ ਭਾਈ 50 ਕੁਆਂਟਲ ਸਬਜ਼ੀ ਚਾਹੀਦੀ ਹੈ, 100 ਕੁਆਂਟਲ ਸਬਜ਼ੀ ਚਾਹੀਦੀ ਹੈ, ਪਰ ਅਜੇ ਖੇਤ ਵਿੱਚ ਸਬਜ਼ੀ ਕੱਚੀ ਹੁੰਦੀ ਹੈ, ਸਾਈਜ਼ ਵਿੱਚ ਛੋਟੀ ਹੁੰਦੀ ਹੈ। ਫਿਰ ਇੱਥੇ ਕੀ ਕੀਤਾ ਜਾਂਦਾ ਹੈ? ਰਾਤੋਂ ਰਾਤ ਵੱਡਾ ਕਰਨ ਵਿੱਚ ਸਾਇੰਸ ਕਿਸਾਨ ਦੀ ਮਦਦ ਕਰਦੀ ਹੈ, ਕਿਉਂਕਿ ਇਹੋ ਜਿਹੇ ਅਵਿਸ਼ਕਾਰ ਕਿਸਾਨ ਨੂੰ ਤਾਂ ਨਹੀਂ ਆਉਂਦੇ ਹੈਗੇ, ਉਸ ਨੂੰ ਤਾਂ ਸਿਰਫ ਜ਼ਿੰਦਗੀ ਦੇਣ ਵਾਲੀ ਵਸਤੂਆਂ ਹੀ ਪੈਦਾ ਕਰਨੀਆਂ ਆਉਂਦੀਆਂ ਹਨ। ਮੌਤ ਦਾ ਸਮਾਨ ਤਾਂ ਸਾਇੰਸ ਹੀ ਪੈਦਾ ਕਰਕੇ ਦਿੰਦੀ ਹੈ। ਰੋਡਾਮਾਈਨ, ਮੈਲਾਕਾਈਟ ਗ੍ਰੀਨ, ਡੈਡਲੀ ਕਾਰਬੇਟ ਵਰਗੇ ਖਤਰਨਾਕ ਕੈਮੀਕਲਾਂ ਨੂੰ ਰਾਤੋਂ ਰਾਤ ਸਬਜ਼ੀਆਂ ਦੇ ਵਿੱਚ ਇੰਜੈਕਟ ਕੀਤਾ ਜਾਂਦਾ ਹੈ, ਜੋ ਕਿ ਸਾਈਜ਼ ਵਿੱਚ ਛੋਟੀਆਂ ਹੁੰਦੀਆਂ ਹਨ, ਜਿਸ ਨਾਲ ਸਾਈਜ਼ ਅਤੇ weight ਰਾਤੋਂ ਰਾਤ ਦੁੱਗਣਾ ਹੋ ਜਾਂਦਾ ਹੈ। ਚਮਕ ਅਤੇ ਸਵਾਦ ਲਿਆਉਣ ਵਾਸਤੇ ਕੈਲਸ਼ੀਅਮ ਕਾਰਬਾਈਡ, ਐਥੋਫੋਨ, ਆਕਸੀਟੋਸ਼ਨ ਕੈਮੀਕਲ ਦੇ ਭਰ ਭਰ ਕੇ ਟੀਕੇ ਲਗਾਏ ਜਾਂਦੇ ਹਨ। ਇੱਥੇ ਹੀ ਬਸ ਨਹੀਂ, ਸਬਜ਼ੀਆਂ ਨੂੰ ਗੂੜਾ ਹਰਾ ਰੰਗ ਦੇਣ ਵਾਸਤੇ ਕਾਪਰ ਸਲਫੇਟ ਅਤੇ ਚਮਕ ਦੇਣ ਵਾਸਤੇ ਸਿਲੀਕੋਨ ਸਪਰੇਅ ਦਾ ਵੀ ਇਸਤੇਮਾਲ ਕੀਤਾ ਜਾਂਦਾ ਹੈ। ਬੇਹੀ ਤੇ ਮੁਰਝਾਈਆਂ ਹੋਈਆਂ ਸਬਜ਼ੀਆਂ ਨੂੰ ਤਾਜ਼ਾ ਅਤੇ ਫਰੈਸ਼ ਕਰਨ ਵਾਸਤੇ ਸਾਈਟੋਕਾਈਨਸ ਨਾਮ ਦੇ ਕੈਮੀਕਲ ਦੁਆਰਾ ਸਾਗ, ਪਾਲਕ, ਧਨੀਏ ਵਰਗੇ ਪੱਤੇਦਾਰ ਸਬਜ਼ੀਆਂ ਨੂੰ ਕੁਝ ਕੁ ਹੀ ਮਿੰਟਾਂ ਦੇ ਵਿੱਚ ਫਰੈਸ਼ ਬਣਾ ਦਿੰਦੇ ਹਨ। ਜਿਨ੍ਹਾਂ ਦੀ ਜਗ੍ਹਾ ਰੂੜੀ ਤੇ ਹੋਣੀ ਚਾਹੀਦੀ ਸੀ, ਉਹ ਤੁਹਾਡੇ ਖਾਣੇ ਦੀ ਥਾਲੀ ਵਿੱਚ ਪਹੁੰਚ ਜਾਂਦੀਆਂ ਨੇ, ਉਹ ਵੀ ਇਸ ਕੈਮੀਕਲ ਦੀ ਵਜ੍ਹਾ ਦਾ ਕਾਰਨ। ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਕਿ ਇੱਕ ਵਿਅਕਤੀ ਕਿਸ ਤਰ੍ਹਾਂ ਥੋੜੀ ਹੀ ਦੇਰ ਦੇ ਵਿੱਚ ਸਬਜ਼ੀ ਨੂੰ ਡੁਬੋ ਕੇ ਕਿਸ ਤਰ੍ਹਾਂ ਫਰੈਸ਼ ਕਰ ਰਿਹਾ ਹੈ। ਦੋਸਤੋ, ਵਕਤ ਰਹਿੰਦੇ ਅਗਰ ਕੁਛ ਨਾ ਕੀਤਾ, ਉਹ ਦਿਨ ਦੂਰ ਨਹੀਂ ਜਦੋਂ ਕੁਦਰਤੀ ਸਬਜ਼ੀਆਂ ਦੀ ਜਗ੍ਹਾ ਕੈਮੀਕਲ ਤੋਂ ਬਣਨ ਵਾਲੀਆਂ ਸਬਜ਼ੀਆਂ ਨੇ ਲੈ ਲੈਣੀਆਂ ਹੈ। ਚਾਈਨਾ ਇਸ ਉੱਪਰ ਬਹੁਤ ਡੂੰਘੀ ਰਿਸਰਚ ਵਿੱਚ ਲੱਗਿਆ ਹੋਇਆ ਹੈ ਕਿ ਕਿਵੇਂ ਸਬਜ਼ੀਆਂ ਨੂੰ ਕੈਮੀਕਲ ਦੇ ਨਾਲ ਬਣਾਇਆ ਜਾਵੇ। ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਕਿ ਕੈਮੀਕਲ ਦੁਆਰਾ ਇੱਕ ਪਲਾਸਟਿਕ ਦੀ ਗੋਭੀ ਤਿਆਰ ਕੀਤਾ ਜਾ ਰਿਹਾ ਹੈ। ਹਜੇ ਤਜਰਬੇ ਚੱਲ ਰਹੇ ਹਨ। ਜਿਸ ਦਿਨ ਕਾਮਯਾਬ ਹੋ ਗਏ ਤਾਂ ਤੁਸੀਂ ਸਬਜ਼ੀਆਂ ਦੇ ਸਵਾਦ ਨੂੰ ਵੀ ਭੁੱਲ ਜਾਓਗੇ, ਜਿਵੇਂ ਕਿ ਚਾਈਨਾ ਨੇ ਇੱਕ ਨਕਲੀ ਦੁੱਧ ਤਿਆਰ ਕੀਤਾ ਸੀਗਾ। 20 ਸਾਲ ਪਹਿਲਾਂ ਆਪਾਂ ਸੁਣਦੇ ਹੁੰਦੇ ਸੀ ਕਿ ਚਾਈਨਾ ਨੇ ਇੱਕ ਨਕਲੀ ਦੁੱਧ ਤਿਆਰ ਕਰ ਲਿਆ ਹੈ, ਨਕਲੀ ਦੁੱਧ ਤਿਆਰ ਕਰ ਲਿਆ ਹੈ, ਪਰ ਅੱਜ ਘਰ ਘਰ ਵਿੱਚ ਇਹ ਨਕਲੀ ਦੁੱਧ ਪਹੁੰਚ ਗਿਆ ਹੈ। ਬਹੁਤ ਸਾਰੇ ਲੋਕਾਂ ਨੂੰ ਤਾਂ ਦੁੱਧ ਦੇ ਅਸਲੀ ਸਵਾਦ ਬਾਰੇ ਸ਼ਾਇਦ ਹੀ ਪਤਾ ਹੋਵੇ, ਜੋ ਕਿ ਅੱਜ ਕੱਲ੍ਹ ਦੀ ਪੀੜ੍ਹੀ ਆ ਉਹਨੂੰ ਸ਼ਾਇਦ ਹੀ ਅਸਲੀ ਦੁੱਧ ਦੇ ਸਵਾਦ ਬਾਰੇ ਪਤਾ ਹੋਵੇ ਕਿ ਜੋ ਅੱਜ ਤੋਂ 50-60 ਸਾਲ ਪਹਿਲਾਂ ਦੁੱਧ ਹੁੰਦਾ ਸੀ ਉਹ ਕਿਸ ਤਰ੍ਹਾਂ ਦਾ ਹੁੰਦਾ ਸੀਗਾ। ਕਿਸਾਨ ਦੀ ਮਜਬੂਰੀ ਹੈ ਸਬਜ਼ੀ ਨੂੰ ਪੈਦਾ ਕਰਨਾ, ਕਿਉਂਕਿ ਉਸ ਨੂੰ ਵਿਰਾਸਤ ਵਿੱਚ ਖੇਤੀ ਕਰਨਾ ਤੇ ਪੈਦਾਵਾਰ ਕਰਨਾ ਹੀ ਸਿਖਾਇਆ ਗਿਆ ਹੈ। ਤੁਹਾਡੀ ਮਜਬੂਰੀ ਹੈ ਕੈਮੀਕਲ ਵਾਲੀ ਸਬਜ਼ੀ ਨੂੰ ਖਾਣਾ, ਕਿਉਂਕਿ ਮਾਰਕੀਟ ਵਿੱਚ ਹੋਰ ਕੋਈ ਦੂਜਾ ਆਪਸ਼ਨ ਵੀ ਨਹੀਂ ਹੈਗਾ ਔਰ ਢਿੱਡ ਤਾਂ ਭਰਨਾ ਹੀ ਹੈ। ਇਸ ਕਰਕੇ ਤੁਹਾਡੀ ਮਜਬੂਰੀ ਹੈ ਸਬਜ਼ੀ ਨੂੰ ਖਾਣਾ। ਇਹ ਤਾਂ ਹੋ ਗਈ ਸਮਾਜ ਵਿੱਚ ਚੱਲ ਰਹੀ ਬਿਮਾਰੀ ਦੀ ਗੱਲ, ਪਰ ਸਿਆਣੇ ਆਖਦੇ ਹਨ ਅਸਲੀ ਡਾਕਟਰ ਉਹੀ ਹੁੰਦਾ ਹੈ ਜੋ ਬਿਮਾਰੀ ਦੇ ਨਾਲ ਨਾਲ ਉਸ ਦੀ ਦਵਾਈ ਬਾਰੇ ਵੀ ਦੱਸ ਦੇਵੇ। ਇਸ ਦੀ ਜੋ ਦਵਾਈ ਆ ਉਹ ਇੱਕੋ ਇੱਕ ਹੈ, ਉਹ ਹੈ Organic ਸਬਜ਼ੀ। ਆਓ ਆਪਾਂ ਹੁਣ ਇਸ ਉੱਪਰ ਡਿਟੇਲ 'ਚ ਚਰਚਾ ਕਰਾਂਗੇ, ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ, ਅੱਗੇ ਵਧਣ ਤੋਂ ਪਹਿਲਾਂ ਤੁਸੀਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਯਾਰਾਂ ਦੋਸਤਾਂ ਤੱਕ ਇਸ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹ ਵੀ ਇਸ ਵੀਡੀਓ ਦਾ ਫਾਇਦਾ ਲੈ ਸਕਣ ਕਿ ਕਿਸ ਤਰ੍ਹਾਂ Organic ਸਬਜ਼ੀ ਨੂੰ ਆਪਾਂ ਆਪਣੇ ਘਰ ਵਿੱਚ ਲਿਆ ਸਕਦੇ ਹਾਂ। ਪਰ ਜਿੱਥੇ ਹੀ Organic ਸਮਾਨ ਦੀ ਗੱਲ ਆ ਜਾਂਦੀ ਹੈ, ਸਾਡੇ ਦਿਮਾਗ ਵਿੱਚ ਰੇਟ ਦੁੱਗਣਾ ਤਿੱਗਣਾ ਚੱਲਣ ਲੱਗ ਜਾਂਦਾ ਹੈ। ਇਹ ਸਹੀ ਗੱਲ ਹੈ, Organic ਸਮਾਨ ਦਾ ਰੇਟ 3 ਗੁਣਾ 4 ਗੁਣਾ ਮਹਿੰਗਾ ਹੁੰਦਾ ਹੈ, ਪਰ ਅੱਜ ਮੈਂ ਜਿਸ Organic ਸਬਜ਼ੀ ਦੀ ਗੱਲ ਕਰ ਰਿਹਾ ਹਾਂ ਉਸ ਦਾ ਰੇਟ ਕੈਮੀਕਲ ਵਾਲੀ ਸਬਜ਼ੀ ਤੋਂ ਅੱਧ ਤੋਂ ਵੀ ਥੱਲੇ ਹੋਊਗਾ। ਹੁਣ ਤੁਸੀਂ ਹੈਰਾਨ ਹੋਗੇ ਵੀ ਇਹ ਕਿਸ ਤਰ੍ਹਾਂ ਹੋ ਸਕਦਾ ਹੈ। ਮਾਰਕੀਟ ਵਿੱਚ ਜਿਵੇਂ 40 ਰੁਪਏ ਕਿਲੋ ਸਬਜ਼ੀ ਮਿਲ ਰਹੀ ਹੈ ਤੇ ਇਹ ਜਿਹੜੀ Organic ਸਬਜ਼ੀ ਹੋਊਗੀ ਉਹ ਤੁਹਾਨੂੰ ਸਿਰਫ 20 ਰੁਪਏ ਕਿਲੋ ਮਿਲੇਗੀ। ਆਓ ਇਸ ਦੇ ਉੱਪਰ ਡਿਟੇਲ ਵਿੱਚ ਆਪਾਂ ਚਰਚਾ ਕਰਦੇ ਹਾਂ। ਔਰ ਜੋ ਮੈਂ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਿਹਾ, ਕੋਈ ਹਵਾ ਹਵਾਈ ਵਾਲੀ ਗੱਲ ਨਹੀਂ ਹੈਗੀ, ਇਹ 250 ਲੋਕਾਂ ਉੱਪਰ ਪ੍ਰੈਕਟੀਕਲ ਕਰਕੇ ਵੀ ਦੇਖਿਆ ਗਿਆ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੋਗਾ, ਵੀਡੀਓ ਨੂੰ ਲਾਈਕ ਕਰਤਾ ਹੋਗਾ ਔਰ ਸ਼ੇਅਰ ਵੀ ਕਰਤਾ ਹੋਗਾ।
ਸਬਜ਼ੀ ਨੂੰ Organic ਕਰਨ ਦਾ ਇੱਕੋ ਇੱਕ ਜਰੀਆ ਹੈ, ਉਹ ਹੈ ਗੰਡੋਇਆ ਖਾਦ, ਮਤਲਬ VermiCompost, ਜੋ ਕਿ Organic ਹੋਣ ਦੇ ਨਾਲ ਨਾਲ ਇਸ ਵਿੱਚ ਉਹ ਸਾਰੇ ਤੱਤ ਮੌਜੂਦ ਹੁੰਦੇ ਹਨ ਜੋ ਸਬਜ਼ੀ ਨੂੰ 101% ਪੌਸ਼ਟਿਕ ਬਣਾਉਣ ਵਿੱਚ ਮਦਦ ਕਰਦੀ ਹੈ। ਪਰ ਮਾਰਕੀਟ ਵਿੱਚ VermiCompost ਦੀ ਸਪਲਾਈ ਬਹੁਤ ਘੱਟ ਹੈ, ਪਰ ਪੂਰੇ ਇੰਡੀਆ ਵਿੱਚ ਇਸ ਦੀ ਡਿਮਾਂਡ ਬਹੁਤ ਜ਼ਿਆਦਾ ਹੈ। ਪੰਜਾਬੀ ਹੋਣ ਦੇ ਨਾਤੇ ਸਾਡੇ ਲਈ ਇੱਕ ਖੁਸ਼ੀ ਦੀ ਗੱਲ ਇਹ ਹੈ ਕਿ Genration of farming, ਜੋ ਕਿ ਪੰਜਾਬ ਦੀ ਹੀ ਕੰਪਨੀ ਹੈ, ਪਿਛਲੇ 14 ਸਾਲਾਂ ਤੋਂ Organic Farming ਅਤੇ ਗੰਡੋਇਆ ਖਾਦ ਦੇ ਉੱਪਰ ਕੰਮ ਕਰ ਰਹੀ ਹੈ। ਪੰਜਾਬ ਦੀ 7000 ਏਕੜ ਜ਼ਮੀਨ ਨੂੰ ਜ਼ਹਿਰ ਮੁਕਤ ਵੀ ਕੀਤਾ ਗਿਆ ਹੈ ਵੀ Genration of farming ਤਰਫੋਂ, ਜੋ ਕਿ ਪੰਜਾਬ ਦੀ ਇੱਕ ਗਵਰਨਮੈਂਟ ਬੋਡੀ ਹੈ ਪੰਜਾਬ ਐਗਰੋ, ਉੱਥੋਂ ਇਹ ਸਰਟੀਫਾਈਡ ਹੈ। ਹੁਣ ਤੱਕ ਪੰਜਾਬ ਗਵਰਨਮੈਂਟ ਵੱਲੋਂ ਕੰਪਨੀ ਦੇ ਐਮਡੀ ਬਿਕਰਮਜੀਤ ਸਿੰਘ ਰੰਧਾਵਾ ਨੂੰ ਦੋ ਵਾਰ ਰਤਨੇ ਬਾਗ ਦਾ ਅਵਾਰਡ ਨਾਲ ਸਨਮਾਨਿਤ ਕੀਤਾ ਹੈ। Genration Farming ਹਰੇਕ ਸਾਲ 12,000 ਟਨ ਖਾਦ ਸੇਲ ਕਰਦੀ ਹੈ, ਮਾਰਕੀਟ ਵਿੱਚ ਨਹੀਂ ਬਲਕਿ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਨੇ ਪੰਜਾਬ ਨੂੰ Organic ਕਰਨ ਦੀ ਕਸਮ ਖਾਧੀ ਹੋਈ ਹੈ। ਹੁਣ ਤੱਕ 600 ਤੋਂ ਪਲੱਸ ਕਿਸਾਨ ਕੰਪਨੀ ਦੇ ਪੱਕੇ ਗਾਹਕ ਬਣੇ ਹੋਏ ਹਨ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇੱਕ ਪਾਸੇ ਮੈਂ ਬੋਲ ਰਿਹਾ ਹਾਂ ਕਿ ਗੰਡੋਇਆ ਖਾਦ ਦੀ ਮਾਰਕੀਟ ਵਿੱਚ ਸਪਲਾਈ ਬਹੁਤ ਘੱਟ ਹੈ, ਦੂਜੇ ਪਾਸੇ ਇਹ ਕਹਿ ਰਿਹਾ ਹੈ ਕਿ ਇੱਕ ਸਾਲ ਦੇ ਵਿੱਚ 12,000 ਟਨ, ਮਤਲਬ 1,20,000 ਕੁਇੰਟਲ ਖਾਦ ਹਰੇਕ ਸਾਲ Genration of farming sale ਕਰ ਦਿੰਦੀ ਹੈ। ਫਿਰ ਖਾਦ ਜਾਂਦੀ ਕਿੱਥੇ ਹੈ? ਦੋਸਤੋ, ਇਹ ਖਾਦ ਵਰਤੀ ਜਾਂਦੀ ਹੈ 7000 ਏਕੜ ਵਿੱਚ, ਜਿੱਥੇ 4000 ਏਕੜ ਵਿੱਚ Fruit Farming ਹੁੰਦੀ ਹੈ, ਜਿਨ੍ਹਾਂ ਵਿੱਚ ਆ ਜਾਂਦਾ ਹੈ ਸੇਬ ਆ ਜਾਂਦਾ ਹੈ, ਬੱਗੂ ਗੋਸ਼ਾ ਆ ਜਾਂਦਾ ਹੈ, ਨਾਸ਼ਪਤੀ ਆ ਜਾਂਦੀ ਹੈ, ਡਰੈਗਨ Fruit ਆ ਜਾਂਦਾ ਹੈ, ਨਿੰਬੂ ਆ ਜਾਂਦਾ, ਅੰਜੀਰ ਤੇ ਰੈੱਡ ਡਾਇਮੰਡ ਅਮਰੂਦ। ਰੈੱਡ ਡਾਇਮੰਡ ਅਮਰੂਦ ਬਾਰੇ ਅਗਰ ਤੁਹਾਨੂੰ ਥੋੜਾ ਜਿਹਾ ਡਿਟੇਲ 'ਚ ਦੱਸਾਂ ਤਾਂ ਜੋ ਤਰਬੂਜ ਅਤੇ ਅਮਰੂਦ ਦੇ ਟਿਸ਼ੂ ਲੈ ਕੇ ਦੋਨਾਂ ਨੂੰ ਕ੍ਰਾਸ ਕੀਤਾ ਗਿਆ ਹੈ। ਇਹ ਅਮਰੂਦ ਸਾਈਜ਼ ਦੇ ਵਿੱਚ 300 ਤੋਂ 400 ਗ੍ਰਾਮ ਤੱਕ ਹੁੰਦਾ ਹੈ, ਜੋ ਕਿ ਅੰਦਰੋਂ ਬਿਲਕੁਲ ਲਾਲ ਹੁੰਦਾ ਹੈ, ਹਲਕੇ ਸੀਡ ਹੁੰਦੇ ਨੇ, ਪਰ ਖਾਣ ਵਿੱਚ ਬਹੁਤ ਜ਼ਿਆਦਾ ਮਿਠਾਸ ਹੁੰਦੀ ਹੈ। ਔਰ 3000 ਏਕੜ ਵਿੱਚ ਹੋਰ ਫਸਲਾਂ ਜਿਵੇਂ ਕਿ ਕਣਕ, ਹਲਦੀ, ਮਿਰਚਾਂ, ਗੰਨਾ ਆਦਿ ਫਸਲਾਂ ਤੇ ਇਹ 12,000 ਟਨ ਖਾਦ ਲੱਗ ਜਾਂਦੀ ਹੈ। ਇਹ 12,000 ਟਨ ਖਾਦ ਬਣਨ ਤੋਂ ਪਹਿਲਾਂ ਹੀ ਵਿਕ ਜਾਂਦੀ ਹੈ। ਉਹ ਕਿਵੇਂ? ਕਿਉਂਕਿ ਜੋ 600 ਕਿਸਾਨ ਨੇ ਪਹਿਲੇ ਇਸ ਨੂੰ ਬੁੱਕ ਕਰ ਲੈਂਦੇ, ਕਿਉਂਕਿ ਉਹਨਾਂ ਨੇ ਇਸ ਨੂੰ Organic Farming ਕਰਨੀ ਹੁੰਦੀ ਹੈ। ਕੰਪਨੀ ਬਹੁਤ ਦੇਰ ਤੋਂ ਕੋਸ਼ਿਸ਼ ਕਰ ਰਹੀ ਹੈ ਕਿ ਸਬਜ਼ੀ ਨੂੰ Organic ਬਣਾਇਆ ਜਾਵੇ।
ਪਰ ਸਬਜ਼ੀ ਨੂੰ Organic ਬਣਾਉਣ ਵਾਸਤੇ ਖਾਦ ਬਚਦੀ ਨਹੀਂ ਹੈ ਔਰ ਸੇਲ ਕਰਨ ਦੀ ਤਾਂ ਦੂਰ ਦੀ ਗੱਲ ਰਹੀ ਹੈ। ਔਰ ਇੱਕ ਹੋਰ ਤੁਹਾਨੂੰ ਦੱਸਦਾ, ਕੰਪਨੀ ਦੇ ਇੱਕ ਸਰਵੇ ਅਨੁਸਾਰ ਇੱਕ ਹੋਰ ਗੱਲ ਸਾਹਮਣੇ ਇਹ ਆ ਰਹੀ ਹੈ ਕਿ 2025 ਦੇ ਲਾਸਟ ਵਿੱਚ ਜੋ 600 ਕਿਸਾਨ ਕੰਪਨੀ ਨਾਲ ਜੁੜਿਆ ਹੈ, 100 ਪਲੱਸ ਹੋਣ ਜਾਣਾ ਹੈ, ਯਾਨੀ ਕਿ 700 ਕਿਸਾਨ ਕੰਪਨੀ ਨਾਲ ਮਿਲ ਕੇ Organic Farming ਕਰਨ ਜਾ ਰਿਹਾ ਹੈ, ਜੋ ਕਿ ਹੁਣ 7000 ਏਕੜ ਤੋਂ ਵੱਧ ਕੇ 8000 ਏਕੜ ਵਿੱਚ Farming ਹੋਣ ਲੱਗ ਜੂਗੀ। ਮਤਲਬ ਕਿ ਖਾਦ ਦੀ ਖਪਤ ਹੋਰ ਜ਼ਿਆਦਾ ਵੱਧ ਜਾਵੇਗੀ, ਸਾਨੂੰ ਖਾਦ ਹੋਰ ਬਣਾਉਣੀ ਪਵੇਗੀ। ਔਰ ਜੇ ਅਗਰ ਦੇਖਿਆ ਜਾਏ, ਕੰਪਨੀ ਨੂੰ ਬਾਹਰੋਂ ਰਿਟੇਲ ਦੇ ਵਿੱਚ ਆਰਡਰ ਤਾਂ ਬਹੁਤ ਆਉਂਦੇ ਨੇ, ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਹਨ ਜੋ ਕਿ ਇੱਕ ਇੱਕ ਦੋ ਦੋ ਕੁਆਂਟਲ ਖਾਦ ਕੰਪਨੀ ਤੋਂ ਮੰਗਦੇ ਰਹਿੰਦੇ, ਪਰ ਕੰਪਨੀ ਉਹਨਾਂ ਦੇ ਆਰਡਰ ਬੁੱਕ ਨਹੀਂ ਕਰਦੀ, ਕਿਉਂਕਿ ਕੰਪਨੀ ਕੋਲੇ ਇੰਨੀ ਖਾਦ ਬਚਦੀ ਨਹੀਂ ਕਿ ਉਹ ਉਸ ਨੂੰ ਸੇਲ ਕਰ ਸਕਣ। ਗੰਡੋਇਆ ਖਾਦ ਨੂੰ ਵੱਡੇ ਲੈਵਲ ਤੇ ਪੈਦਾ ਕਰਨ ਵਾਸਤੇ ਤੇ ਸਬਜ਼ੀਆਂ ਨੂੰ Organic ਬਣਾਉਣ ਵਾਸਤੇ ਰੰਧਾਵਾ ਸਰ ਨੇ ਇੱਕ ਬਿਜ਼ਨਸ ਪ੍ਰਪੋਜ਼ਲ ਪਬਲਿਕ ਲਈ ਲਾਂਚ ਕੀਤਾ ਹੈ, ਜਾਂ ਕਹਿੰਦੇ ਕਿ ਡਿਜ਼ਾਈਨ ਕੀਤਾ ਹੈ। ਖਾਦ ਬਣਾਉਣ ਵਾਲਾ ਇੱਕ ਬੈੱਡ ਤੁਸੀਂ ਸਭ ਆਪਣੇ ਆਪਣੇ ਘਰ ਲਗਾਓ, ਜੋ ਕਿ ਖਾਦ 3 ਮਹੀਨੇ ਬਾਅਦ ਇਹਦੇ ਵਿੱਚ ਪ੍ਰੋਸੈਸਿੰਗ ਚ ਬਣ ਜਾਂਦੀ ਹੈ। 3 ਮਹੀਨੇ ਬਾਅਦ ਜੋ ਖਾਦ ਪ੍ਰਾਪਤ ਹੁੰਦੀ ਹੈ, ਉਸ ਨੂੰ ਤੁਸੀਂ ਗਰੋ ਬੈਗ ਦੇ ਵਿੱਚ 40% VermiCompost ਤੇ 60% ਮਿੱਟੀ ਪਾ ਕੇ Organic ਸਬਜ਼ੀਆਂ ਤੁਸੀਂ ਇਸ ਨੂੰ ਗਰੋ ਬੈਗ ਦੇ ਵਿੱਚ ਤਿਆਰ ਕਰੋ। ਤੁਸੀਂ ਜੋ ਇਸ Organic ਸਬਜ਼ੀਆਂ ਗਰੋ ਬੈਗ ਤੋਂ ਲਓਗੇ, ਉਸ ਦੀ ਤੁਹਾਨੂੰ ਇੱਕ ਤਾਂ ਖਾਦ ਬਣਾਉਣ ਦੀ ਟ੍ਰੇਨਿੰਗ ਦਿੱਤੀ ਜਾਊਗੀ, ਦੂਸਰਾ ਇਸ ਗਰੋ ਬੈਗ ਨੂੰ ਕਿਸ ਤਰ੍ਹਾਂ ਤਿਆਰ ਕਰਨਾ, ਸਬਜ਼ੀਆਂ ਕਿਵੇਂ ਕਰਨੀਆਂ ਨੇ, ਉਹਦੀ ਵੀ ਤੁਹਾਨੂੰ ਕੰਪਨੀ ਵੱਲੋਂ ਟ੍ਰੇਨਿੰਗ ਦਿੱਤੀ ਜਾਊਗੀ। ਔਰ Organic ਸਬਜ਼ੀ ਜੋ ਤਿਆਰ ਹੋ ਗਈ, ਇਹ ਸਬਜ਼ੀ ਜਿਹੜੀ ਗਰੋ ਬੈਗ ਦੇ ਵਿੱਚ ਤਿਆਰ ਹੋ ਗਈ, ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਅੱਧ ਨਾਲੋਂ ਵੀ ਰੇਟ ਘੱਟ ਤੇ ਮਿਲੇਗੀ ਔਰ Organic ਦੇ ਹੋਣ ਦੇ ਨਾਲ ਨਾਲ ਇਹ ਜ਼ਹਿਰ ਮੁਕਤ ਹੋਗੀ। ਜਿਸ ਵਿਅਕਤੀ ਕੋਲ ਜ਼ਮੀਨ ਥੋੜੀ ਹੈ ਤਾਂ ਉਹ ਆਪਣਾ ਬੈਗ ਕੰਪਨੀ ਦੀ ਜ਼ਮੀਨ ਉੱਤੇ ਵੀ ਇੰਸਟਾਲ ਕਰ ਸਕਦਾ ਹੈ। ਮਤਲਬ ਜਿਹਦੇ ਕੋਲੇ ਥੋੜੀ ਜਗ੍ਹਾ ਹੈਗੀ ਆ, ਫਿਰ ਉਹ ਜਿਹੜਾ ਬੈਗ ਆ ਤੁਸੀਂ ਕੰਪਨੀ ਦੀ ਜ਼ਮੀਨ ਤੇ ਲਗਾਓ। ਕੰਪਨੀ ਕੋਲ 1500 ਕਿੱਲੇ ਹੈਗੇ ਹਨ, ਉੱਥੇ ਤੁਸੀਂ ਆਪਣਾ ਬੈਗ ਖਰੀਦਿਆ, ਉੱਥੇ ਇੰਸਟਾਲ ਕਰਤਾ, ਬਦਲੇ ਵਿੱਚ ਹਰੇਕ ਮਹੀਨੇ ਤੁਹਾਨੂੰ ਕੰਪਨੀ ਤੁਹਾਨੂੰ 1.5 ਕੁਇੰਟਲ ਖਾਦ ਬਣਾ ਕੇ ਦਊਗੀ ਔਰ ਇੱਥੋਂ ਲੈ ਕੇ ਜਾਣ ਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ। ਕੰਪਨੀ ਤੁਹਾਨੂੰ ਹਰੇਕ ਮਹੀਨੇ 1.5 ਕੁਇੰਟਲ ਖਾਦ ਦਊਗੀ। ਤੁਸੀਂ ਮਹੀਨੇ ਦੇ ਮਹੀਨੇ ਲੈ ਲਓ, 2 ਮਹੀਨੇ ਬਾਅਦ ਲੈ ਲਓ, 6 ਮਹੀਨੇ ਬਾਅਦ ਲੈ ਲਓ, ਯਾਨੀ ਕਿ 25 ਮਹੀਨੇ 'ਚ ਅਸੀਂ ਤੁਹਾਨੂੰ 40 ਕੁਇੰਟਲ ਖਾਦ ਦੇਣੀ ਹੈ। ਤੁਸੀਂ ਚਾਹੇ 25 ਮਹੀਨੇ ਬਾਅਦ ਆ ਕੇ ਲੈ ਜਾਓ। ਹੁਣ ਗੱਲ ਆ ਜਾਂਦੀ ਕਿ ਜਿਸ ਨੂੰ ਖਾਦ ਨਹੀਂ ਚਾਹੀਦੀ ਤਾਂ ਫਿਰ ਉਹ ਕੀ ਕਰਨ? ਉਹਨਾਂ ਦੀ ਖਾਦ ਨੂੰ ਸੇਲ ਕਰਨ ਦੀ ਜ਼ਿੰਮੇਵਾਰੀ ਵੀ ਕੰਪਨੀ ਦੀ ਹੋਵੇਗੀ, ਕਿਉਂਕਿ ਸਾਡੇ ਕੋਲੇ ਜਿਹੜੀ ਸੇਲ ਵਾਸਤੇ ਲੋਕ ਆਉਂਦੇ ਰਹਿੰਦੇ ਹਨ, ਤਾਂ ਉਹ ਤੁਹਾਡੀ ਖਾਦ ਨੂੰ ਅਸੀਂ ਸੇਲ ਕਰ ਦੇਵਾਂਗੇ ਔਰ ਇਹਦੇ ਵਿੱਚ ਵੀ ਤੁਹਾਡੇ ਨਾਲ 25 ਮਹੀਨੇ ਦਾ ਐਗਰੀਮੈਂਟ ਕਰਾਂਗੇ ਔਰ ਉਹਦੇ ਵਿੱਚ ਤੁਹਾਨੂੰ ਹਰੇਕ ਮਹੀਨੇ 8% ਦਿੰਦੇ ਜਾਵਾਂਗੇ। 8% ਦਾ ਮਤਲਬ ਅਗਰ ਤੁਸੀਂ ਇੱਕ ਬੈੱਡ ਲਗਾਇਆ, ਇੱਕ ਬੈੱਡ 10,000 ਰੁਪਏ ਦਾ ਲੱਗਿਆ ਤਾਂ 10,000 'ਚੋਂ ਤੁਹਾਨੂੰ ਹਰੇਕ ਮਹੀਨੇ 800 ਰੁਪਈਆ ਆਉਂਦਾ ਜਾਏਗਾ। ਇਹ 25 ਮਹੀਨੇ ਤੱਕ ਆਉਂਦਾ ਰਹੇਗਾ। ਕੰਪਨੀ ਦੀ ਸਾਰੀ ਜ਼ਿੰਮੇਵਾਰੀ ਹੈ ਖਾਦ ਨੂੰ ਬਣਾਉਣਾ। ਖਾਦ ਦੀ ਸਾਰੀ ਗਰੰਟੀ ਵਾਰੰਟੀ ਕੰਪਨੀ ਦੀ ਹੋਏਗੀ। ਕੰਪਨੀ ਨੂੰ ਕਿਸ ਤਰ੍ਹਾਂ ਬਣਾਉਂਦੀ ਹੈ, ਉਹ ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਚਲੋ ਅੱਜ ਹੁਣ ਆਪਾਂ ਦੇਖਦੇ ਹਾਂ ਕਿ VermiCompost ਕਿਵੇਂ ਬਣਦੀ ਹੈ। ਤੁਹਾਨੂੰ ਇਸ ਐਨੀਮੇਟਡ ਵੀਡੀਓ ਦੁਆਰਾ ਖਾਦ ਬਣਾਉਣ ਦਾ ਪ੍ਰੋਸੈਸ ਦਿਖਾਉਂਦਾ ਹਾਂ। ਦੋਸਤੋ, ਜਿਹੜਾ ਤੁਸੀਂ ਬੈਗ ਰਹੇ ਹੋ, 350 GSM ਦਾ ਬੈਗ ਹੁੰਦਾ ਹੈ। ਇਹ 12 ਫੁੱਟ ਲੰਬਾ ਹੁੰਦਾ ਹੈ, 4 ਫੁੱਟ ਚੌੜਾ ਹੁੰਦਾ ਹੈ ਤੇ 2 ਫੁੱਟ ਡੂੰਘਾ ਹੁੰਦਾ ਹੈ। ਔਰ ਇਸ ਵਿੱਚ ਜੋ ਪਾਏ ਜਾਂਦੇ ਹਨ, ਹਸੀਨਾ ਫਰੀਡਾ ਨਾਮ ਦੇ ਗੰਡੋਏ ਪਾਏ ਜਾਂਦੇ ਹਨ, ਜੋ ਕਿ ਮਾਰਕੀਟ ਦੇ ਵਿੱਚ 250 ਰੁਪਏ ਕਿਲੋ ਮਿਲਦੇ ਹਨ। ਯਾਨੀ ਕਿ 30 ਕਿਲੋ ਗੰਡੋਏ ਪਾਏ ਜਾਂਦੇ ਹਨ, ਉਹਨਾਂ ਦਾ ਰੇਟ ਹੁੰਦਾ ਹੈ ਉਹ 7500 ਰੁਪਏ ਦੇ ਤੁਹਾਡੇ ਗੰਡੋਏ ਪੈ ਗਏ। ਔਰ ਜਿਹੜਾ ਬੈਗ ਹੈ, ਬੈਗ ਦੀ ਕੋਸਟ 7500 ਰੁਪਏ ਦਾ ਤੁਹਾਡਾ ਬੈਗ ਹੋ ਗਿਆ। ਔਰ ਇਸ ਦੇ ਵਿੱਚ ਜਿਹੜਾ ਗੋਹਾ ਪਾਇਆ ਜਾਂਦਾ ਹੈ, 750 ਰੁਪਏ ਦਾ ਗੋਹਾ ਪੈ ਜਾਂਦਾ ਹੈ, 1500 ਕਿਲੋ ਗੋਹਾ ਪੈ ਜਾਂਦਾ ਹੈ। ਔਰ ਇਸ ਦੇ ਵਿੱਚ ਲੱਗ ਜਾਂਦੀ ਹੈ 300, 350 ਰੁਪਏ ਦੀ ਲੇਬਰ ਲੱਗ ਜਾਂਦੀ ਹੈ ਤੇ 200 ਰੁਪਏ ਦੀਆਂ ਬਾਂਸ ਦੀਆਂ ਸਪੋਰਟਾਂ ਲੱਗ ਜਾਂਦੀਆਂ ਨੇ ਬੈਗ ਨੂੰ ਖੜਾ ਕਰਨ ਵਾਸਤੇ। ਇਸ ਤਰ੍ਹਾਂ ਤੁਸੀਂ ਦੇਖਦੇ ਹੋ ਲਗਭਗ 10,000 ਰੁਪਏ ਦਾ ਇੱਥੇ ਖਰਚਾ ਆ ਜਾਂਦਾ ਹੈ। ਔਰ ਜਿਹੜੇ ਗੰਡੋਏ ਨੇ, 3 ਮਹੀਨਿਆਂ ਵਿੱਚ ਪੂਰੇ ਦੇ ਪੂਰੇ ਗੋਹੇ ਨੂੰ ਖਾ ਲੈਂਦੇ ਹਨ ਔਰ ਬਦਲੇ ਵਿੱਚ ਇਹ ਜਿਹੜੇ ਹੈਗੇ ਨੇ 700 ਕਿਲੋ ਖਾਦ ਤਿਆਰ ਕਰ ਦਿੰਦੇ ਹਨ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ ਕੋਲੇ 700 ਕਿਲੋ ਖਾਦ ਆ ਗਈ। ਹੁਣ ਇਸ ਖਾਦ ਨੂੰ ਤੁਸੀਂ ਜਾਂ ਤਾਂ Organic ਸਬਜ਼ੀ ਬਣਾਉਣ ਵਿੱਚ ਇਸਤੇਮਾਲ ਕਰ ਸਕਦੇ ਹੋ, ਜਾਂ ਇਸ ਤੋਂ ਤੁਸੀਂ ਜੋ ਕੰਪਨੀ ਨੇ ਐਗਰੀਮੈਂਟ ਕਰਨਾ ਤੁਹਾਨੂੰ 25 ਮਹੀਨੇ ਵਾਸਤੇ 8% ਦਿੱਤੇ ਜਾਏਗੇ। ਇੱਕ ਬੈਗ ਬੁੱਕ ਕਰ ਲਓ, 2 ਕਰ ਲਓ, 4 ਕਰ ਲਓ, 10 ਕਰ ਲਓ, 100 ਕਰ ਲਓ, ਇਹ ਹੁਣ ਤੁਸੀਂ ਦੇਖਣਾਗਾ ਕਿ ਤੁਸੀਂ ਖਾਦ ਲੈਣੀ ਆ, ਪੈਸੇ ਲੈਣੇ ਆ। ਇਸ ਪ੍ਰੋਜੈਕਟ ਦੀ ਡਿਟੇਲ 'ਚ ਜਾਣਕਾਰੀ ਲੈਣ ਵਾਸਤੇ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਨੰਬਰ ਦਿੱਤਾ ਹੋਇਆ ਹੈ 9855389578 ਤੇ ਤੁਸੀਂ ਮੈਨੂੰ ਕਾਲ ਕਰੋ, ਮੈਂ ਤੁਹਾਨੂੰ ਇਸ ਬਾਰੇ ਡਿਟੇਲ 'ਚ ਦੱਸ ਦੂੰਗਾ। ਅਗਰ ਹੋ ਸਕਦੇ ਹੋ ਤਾਂ ਤੁਸੀਂ ਸਾਡੇ ਇਹਨਾਂ Orchid ਦੇ ਵਿੱਚ ਵਿਜ਼ਿਟ ਵੀ ਕਰ ਸਕਦੇ ਹੋ, ਜਾਂ ਆਫਿਸ 'ਚ ਆ ਕੇ ਤੁਸੀਂ ਗੱਲਬਾਤ ਕਰਕੇ ਆਪਣੀ ਸ਼ੰਕਾ ਨੂੰ ਦੂਰ ਵੀ ਕਰ ਸਕਦੇ ਹੋ। ਧੰਨਵਾਦ ਵੀਡੀਓ ਦੇ ਅੰਤ ਤੱਕ ਬਣੇ ਰਹਿਣ ਵਾਸਤੇ। ਸਤਿ ਸ਼੍ਰੀ ਅਕਾਲ।